ICE ਦੀ ਗੱਲ ਕਰਦੇ, ਇਮੀਗ੍ਰੇਸ਼ਨ ਕ੍ਰੈਕਡਾਊਨ ਦੀ ਜਿਹੜੀ ਉਹ ਗੱਲ ਕਰਦੇ ਆ। ਬਾਰਡਰ ਜ਼ਾਰ ਵਾਈਟ ਹਾਊਸ ਦੇ ਟਾਮ ਹੋਮਨ, ਉਹਨਾਂ ਨੇ ਰਿਪੋਰਟਰਸ ਦੇ ਨਾਲ ਗੱਲਬਾਤ ਕਰਦੇ ਹੋਏ ਜਿਹੜੀ ਆ ਉਹ ਕਹਿ ਲਓ ਵੀ ਆਪਣੀ ਚਿੰਤਾ ਵੀ ਜਤਾਈ ਆ ਤੇ ਉਹਨਾਂ ਨੇ ਇਹ ਜਤਾਇਆ ਆ ਵੀ ਭਾਈ ਜਿੰਨੀ ਤੇਜ਼ੀ ਦੇ ਨਾਲ ਕੰਮ ਹੋਣਾ ਚਾਹੀਦਾ ਆ, ਉਹ ਹੋ ਨਹੀਂ ਰਿਹਾ। ਕਹਿੰਦੇ ਵੀ ਨੋ ਡਾਊਟ ਅਸੀਂ ਬਾਈਡਨ ਪ੍ਰਸ਼ਾਸਨ ਦੇ ਕਾਰਜਕਾਲ ਦੇ ਨਾਲੋਂ 3 ਗੁਣਾ ਤੇਜ਼ੀ ਦੇ ਨਾਲ ਵੱਧ ਬੰਦੇ ਰੋਜ਼ਾਨਾ ਗ੍ਰਿਫਤਾਰ ਕਰ ਰਹੇ ਹਾਂ, ਪਰ ਇਸ ਦੇ ਵਿੱਚ ਸਾਨੂੰ ਹੋਰ ਬਹੁਤ ਜ਼ਿਆਦਾ ਤੇਜ਼ੀ ਨਾਲ ਕੰਮ ਕਰਨ ਦੀ ਜ਼ਰੂਰਤ ਹੈਗੀ ਆ। ਕਹਿੰਦੇ ਵੀ ਹੰਡਰਡਸ ਐਂਡ ਥਾਊਜ਼ੈਂਡਸ ਜਿਹੜੇ ਡਿਪੋਰਟੀਜ਼ ਆ, ਇਲੀਗਲ ਇਮੀਗ੍ਰੈਂਟਸ ਆ, ਉਹਨਾਂ ਨੂੰ ਫੜ ਫੜ ਕੇ ਅਸੀਂ ਡਿਪੋਰਟ ਕਰਨਾ ਹੈਗਾ ਆ। ਉਹਨਾਂ ਨੇ ਕਿਹਾ ਵੀ sanctuary cities, sanctuary states road blocks ਸਾਡੇ ਕਾਰਜ ਦੇ ਵਿੱਚ ਜਿਹੜੀਆਂ ਉਹ ਲਗਾ ਰਹੀਆਂ ਨੇ। ਕਹਿੰਦੇ ਵੀ ਇਹੀ ਨਹੀਂ, ਜਿਹੜੀਆਂ ਲੀਕਸ ਹੋਈਆਂ ਆ, ਉਹਨੇ ਵੀ ਸਾਡਾ ਕੰਮ ਖਰਾਬ ਕੀਤਾ ਹੈ। ਯਾਦ ਹੋਣਾ ਕੋਲੋਰਾਡੋ ਦੇ ਵਿੱਚ ਜਿੱਥੇ ਇੱਕ ਗੈਂਗ ਵਾਲਿਆਂ ਨੂੰ ਇਹਨਾਂ ਨੇ ਫੜਨਾ ਸੀ, ਕਾਫੀ ਵੱਡੀ ਰੇਡ ਜਿਹੜੀ ਉਹ ਮਾਰਨੀ ਸੀ, ਮੀਡੀਆ ਦੇ ਵਿੱਚ ਉਸ ਦੀ ਖਬਰ ਪਹਿਲਾਂ ਹੀ ਨਸ਼ਰ ਹੋਣ ਕਰਕੇ ਉਸ ਦੇ ਵਿੱਚ ਉਹਨਾਂ ਨੂੰ ਵੱਡੀ ਕਾਮਯਾਬੀ ਜਿਹੜੀ ਉਹ ਨਹੀਂ ਮਿਲੀ ਹੈਗੀ। ਉਧਰ ਦੋ ਟੌਪ ਦੇ ਕਹਿੰਦੇ ICE ਦੇ ਅਧਿਕਾਰੀ ਆ, ਉਹਨਾਂ ਨੂੰ ਉਹਨਾਂ ਦੇ ਅਹੁਦਿਆਂ ਦੇ ਉੱਤੇ ਲਾਹ ਦਿੱਤਾ ਗਿਆ ਆ। ਵਾਈਟ ਹਾਊਸ ਲਗਾਤਾਰ ਦਬਾਅ ਜਿਹੜਾ ਆ ਏਜੰਸੀ ਦੇ ਉੱਤੇ ਵਧਾ ਰਿਹਾ ਆ ਵੀ ਤੁਸੀਂ ਵੱਧ ਤੋਂ ਵੱਧ ਗ੍ਰਿਫਤਾਰੀਆਂ ਰੋਜ਼ਾਨਾ ਦੀਆਂ ਵਧਾਓ ਤੇ ਡਿਪੋਰਟ ਜਿਹੜੇ ਆ ਉਹ ਕਰਨ ਦੀ ਜਿਹੜੀ ਸਪੀਡ ਆ, ਉਸ ਨੂੰ ਵੀ ਤੇਜ਼ ਕੀਤਾ ਜਾਵੇ। ਪ੍ਰੈਜ਼ੀਡੈਂਟ trump ਨੇ ਪ੍ਰੋਮਿਸ ਕੀਤਾ ਸੀਗਾ ਆਪਣੇ ਵੋਟਰਸ ਦੇ ਨਾਲ ਵੀ ਉਹ ਮਿਲੀਅਨਸ ਆਫ ਅਨਡਾਕੂਮੈਂਟਡ ਇਮੀਗ੍ਰੈਂਟਸ, ਲੱਖਾਂ ਹੀ ਲੋਕਾਂ ਨੂੰ ਉਹ ਡਿਪੋਰਟ ਕਰਨਗੇ। ਰਸਲ ਹਾਟ ਤੇ ਪੀਟਰ ਬਰਗ ਦੋ ਕਹਿੰਦੇ ICE ਦੇ ਡਿਵੀਜ਼ਨ ਦੇ ਐਨਫੋਰਸਮੈਂਟ ਦੇ ਪੋਜੀਸ਼ਨ ਦੇ ਉੱਤੇ ਸੀਗੇ, ਉਹਨਾਂ ਨੂੰ ਹੁਣ ਕਹਿੰਦੇ ਵੀ ਉਹਨਾਂ ਦੇ ਅਹੁਦਿਆਂ ਤੋਂ ਲਾਹ ਦਿੱਤਾ ਗਿਆ ਆ। ਵਾਸ਼ਿੰਗਟਨ ਫੀਲਡ ਆਫਿਸ ਤੇ ਸੇਂਟ ਪੌਲ ਮਿਨੇਸੋਟਾ ਦੇ ਇਹ ਜਿਹੜੇ ਐਨਫੋਰਸਮੈਂਟ ਡਿਵੀਜ਼ਨ ਦੇ ਹੈੱਡ ਜਿਹੜੇ ਉਹ ਸੀਗੇ। ਸੋ ਕਹਿੰਦੇ ਵੀ ਇਹਨਾਂ ਦੋਨਾਂ ਨੂੰ ਜਿਹੜਾ ਉਹ ਰਸਤਾ ਬਾਹਰ ਦਾ ਦਿਖਾਇਆ ਜਾ ਰਿਹਾ ਆ। ਟੌਡ ਲਿਓਨਜ਼, ਜਿਨ੍ਹਾਂ ਨੇ ਬੋਸਟਨ ਆਫਿਸ ਨੂੰ ਰਨ ਕੀਤਾ ਸੀਗਾ, ਉਹ ਹੁਣ ਜਿਹੜੇ ਐਕਟਿੰਗ ਹੈੱਡ ਹੋਣਗੇ ICE ਐਨਫੋਰਸਮੈਂਟ ਅਤੇ ਰਿਮੂਵਲ ਆਪਰੇਸ਼ਨ ਦੇ। ਇਹ ਜਿਹੜੇ ਚੇਂਜਸ ਆ, ਸਭ ਤੋਂ ਪਹਿਲਾਂ ਵਾਸ਼ਿੰਗਟਨ ਪੋਸਟ ਨੇ ਰਿਪੋਰਟ ਕੀਤੇ ਸੀਗੇ। ਸੋ ਇਹ ਜਿਹੜਾ ਸ਼ੇਕ ਅਪ ਕਹਿੰਦੇ ਵੀ ICE ਦੇ ਵਿੱਚ ਉਸ ਟਾਈਮ ਦੇ ਉੱਤੇ ਆਇਆ ਆ ਜਦ ਉਹਨਾਂ ਦੇ ਟੌਪ ਦੇ ਜਿਹੜੇ ਇਮੀਗ੍ਰੇਸ਼ਨ ਅਧਿਕਾਰੀ ਉਹ ਉਹਨਾਂ ਦੀ ਰਫਤਾਰ ਦੇ ਨਾਲ, ਜਿਹੜੀ trump ਹੁਣੀ ਸੋਚਦੇ ਆ, ਉਸ ਰਫਤਾਰ ਦੇ ਨਾਲ ਲੋਕਾਂ ਨੂੰ ਫੜ ਕੇ ਡਿਪੋਰਟ ਕਰਨ ਦੇ ਵਿੱਚ ਕਾਮਯਾਬ ਜਿਹੜੇ ਉਹ ਨਹੀਂ ਹੋ ਰਹੇ। ਇੱਥੋਂ ਤੱਕ ਕਿ ਰੀਸੈਂਟਲੀ ਰਿਪੋਰਟਸ ਵੀ ਆਈਆਂ ਸੀ, trump ਹੁਣਾਂ ਦੇ ਕਾਰਜਕਾਲ ਦੇ ਵਿੱਚ ਵੀ ਕੈਚ ਐਂਡ ਰਿਲੀਜ਼ ਪਾਲਿਸੀ ਦੇ ਤਹਿਤ ਕਈ ਜਿਹੜੇ ਮਾਈਗ੍ਰੈਂਟਸ ਆ, ਉਹਨਾਂ ਨੂੰ ਛੱਡਿਆ ਗਿਆ ਸੀ, ਕਿਉਂਕਿ ਡਿਟੈਂਸ਼ਨ ਫੈਸਿਲਿਟੀਜ਼ ਜਾਂ ਕਪੈਸਿਟੀ ਜਿਹੜੀ ਆ, ਉਹ ਉਹਨਾਂ ਦੇ ਕੋਲ ਪੂਰੀ ਮੁਹੱਈਆ ਨਹੀਂ ਸੀਗੀ। ਸੋ ਟਰੰਪ ਐਡਮਿਨਿਸਟ੍ਰੇਸ਼ਨ ਦੀ ਇਸ ਤਰੀਕੇ ਦੀ ਫੇਰ badal ਕਰਨ ਦਾ ਇੱਕ ਹੀ ਮਕਸਦ ਆ, ਇੱਕ ਹੀ ਮਤਲਬ ਆ ਵੀ ਭਾਈ ਐਨਫੋਰਸਮੈਂਟ ਕ੍ਰੈਕਡਾਊਨ ਇਮੀਗ੍ਰੇਸ਼ਨ ਦੇ ਉੱਤੇ ਉਸ ਨੂੰ ਹੋਰ ਤੇਜ਼ ਕੀਤਾ ਜਾਵੇ। ਇਸ ਮੌਕੇ 800 ਤੋਂ 1000 ਬੰਦਾ ਰੋਜ਼ਾਨਾ ਜਿਹੜਾ ਆ, ਉਹ ਟਰੰਪ ਪ੍ਰਸ਼ਾਸਨ ਦਾ ਜਿਹੜਾ ICE ਆ, ਉਹ ਫੜ ਰਿਹਾ ਆ, ਪਰ ਇਹ ਇਸ ਨੂੰ 1500 ਦੇ ਉੱਤੇ ਘੱਟੋ ਘੱਟ ਲੈ ਕੇ ਜਾਣਾ ਜਿਹੜਾ ਉਹ ਚਾਹੁੰਦੇ ਆ। ਸੋ ਕੱਲ ਵੀ ਵੈਨੇਜ਼ੁਏਲਾ ਨੂੰ ਦੋ ਜਹਾਜ਼ ਜਿਹੜੇ ਉਹ ਗਏ ਸੀ। ਜਹਾਜ਼ ਦਾ ਤਾਂ ਹੁਣ ਰੋਜ਼ ਹੀ ਜਿਹੜੇ ਉਹ ਉੱਡਦੇ ਆ। ਕੱਲ ਟ੍ਰੈਵਿਸ ਏਅਰ ਬੇਸ ਦੀ ਵੀ ਆਪਾਂ ਗੱਲ ਕੀਤੀ ਸੀ, ਜਿਹੜਾ ਫੇਅਰਫੀਲਡ 'ਚ ਆ, ਉੱਥੋਂ ਜਿਹੜੇ C-17 ਜਹਾਜ਼ ਡਿਪੋਰਟ ਕਰਨ ਦੇ ਲਈ ਵਰਤੇ ਜਾਣ ਦੇ ਉੱਤੇ ਇੱਥੋਂ ਦੇ ਕਈ ਜਿਹੜੇ ਲਾਅ ਮੇਕਰਸ ਆ, ਉਹਨਾਂ ਨੇ ਚਿੱਠੀ ਜਿਹੜੀ ਉਸ ਉਲਟ ਜਿਹੜੀ ਉਹ ਲਿਖੀ ਸੀ। ਪਰ ਟੌਮ ਹੋਮਨ ਇਸ ਟਾਈਮ ਕਹਿ ਲਓ ਵੀ ਹੱਥ ਧੋ ਕੇ ਤੇਜ਼ੀ ਦੇ ਨਾਲ ਇਸ ਕੰਮ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਆ। ਕਹਿੰਦੇ ਵੀ if you look at the rest of the interior enforcement, it's three times higher than it was a year ago today. Three times higher is good, but I am not satisfied. ਕਹਿੰਦੇ ਵੀ ਮੈਂ ਖੁਸ਼ ਨਹੀਂ ਆ, ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਆ। There are more criminal aliens that need to be arrested, hundreds of thousands. Border czar ਜਿਹੜੇ ਆ, ਉਹਨਾਂ ਨੇ ਇਹ ਬਿਆਨ ਦਿੱਤਾ ਆ। Sanctuary cities are putting road blocks up. ਕਹਿੰਦੇ ਵੀ ਉਹ ਇਸ ਟਾਈਮ ਰੋਡ ਬਲੌਕ ਜਿਹੜੇ ਆ, ਉਹ ਸਾਡੇ ਮੋਹਰੇ ਜਿਹੜੇ ਉਹ ਲੈ ਕੇ ਆ ਰਹੇ ਆ ਤੇ ਇਹ ਜਿਹੜੀ ਸਥਿਤੀ ਸਾਡੇ ਲਈ ਬੜੀ ਚੰਗੀ ਨਹੀਂ ਆ। ਕਹਿੰਦੇ ਵੀ specially those with criminal convictions, so we are going to continue, we got leaks. ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਦੇ ਸਾਹਮਣੇ ਇਸ ਟਾਈਮ ਪ੍ਰੋਬਲਮ ਜਿਹੜੀ ਉਹ ਆ ਰਹੀ ਆ। ਸੋ ਪਰ ਫਿਰ ਵੀ ਕਹਿੰਦੇ ਵੀ ਅਰੈਸਟ ਜਿਹੜੀ ਆ ਇਲੀਗਲ ਏਲੀਅਨਸ ਦੀ, ਉਹ ਕਰਨ ਜਾ ਰਹੇ ਆ। ਹੁਣ ਦੇਖੋ ਹਰਜੋਤ ਸਿੰਘ ਜੀ, ਇਹ ਕਲੀਅਰ ਹੀ ਆ ਵੀ ਇਹਨਾਂ ਨੇ ਤੇਜ਼ੀ ਜਿਹੜੀ ਹੋਰ ਜ਼ਿਆਦਾ ਵਧਾਉਣੀ ਆ। ਥੋੜੇ ਦਿਨ ਪਹਿਲਾਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀਗੀ, ਆਪਾਂ ਸਭ ਤੋਂ ਪਹਿਲੇ ਸੀ ਜਿਨ੍ਹਾਂ ਨੇ ਇਹ ਖਬਰ ਸਾਂਝੀ ਕੀਤੀ ਸੀ ਵੀ ਸਟਾਰ ਕਾਉਂਟੀ ਟੈਕਸਸ ਦੇ ਵਿੱਚ 1500 ਏਕੜ ਦੇ ਵਿੱਚ multi thousand dollars, sorry, multi thousand beds ਵਾਲਾ ਡਿਟੈਂਸ਼ਨ ਫੈਸਿਲਿਟੀ ਜਿਹੜੀ ਉਹ ਬਣਾਈ ਜਾ ਰਹੀ ਆ ਤੇ ਉੱਥੋਂ ਵੀ ਜਿਹੜੀਆਂ ਫਲਾਈਟਾਂ ਕਹਿੰਦੇ ਉਹਨਾਂ ਨੇ ਉਡਾਉਣੀਆਂ ਸ਼ੁਰੂ ਕਰਨੀਆਂ ਹੈਗੀਆਂ ਆ। ਸੋ ਇਹ ਹੁਣ ਮੈਨੂੰ ਲੱਗਦਾ ਸ਼ਾਇਦ ਇਹ ਅਗਲੇ ਫੇਜ਼ ਦੇ ਵਿੱਚ ਵਧਣ ਵਾਲੇ ਆ, ਜਿਸ ਦੇ ਵਿੱਚ ਵੱਡੇ ਸ਼ਹਿਰਾਂ ਦੇ ਬਾਹਰ ਜਿਹੜੀ ਆਰਜੀ ਜਿਹੜੀਆਂ ਡਿਟੈਂਸ਼ਨ ਫੈਸਿਲਿਟੀਆਂ ਆ, ਉਹਨਾਂ ਨੂੰ ਤਿਆਰ ਕੀਤਾ ਜਾਊਗਾ। ਜਿਹੜੀਆਂ ਪ੍ਰਾਈਵੇਟ ਪ੍ਰਿਜ਼ਨਸ ਆ, ਉਹਨਾਂ ਦੇ ਨਾਲ ਆਲਰੇਡੀ ਕਹਿੰਦੇ ਸਮਝੌਤੇ ਹੋਣੇ ਜਿਹੜੇ ਉਹ ਸ਼ੁਰੂ ਹੋ ਚੁੱਕੇ ਨੇ।
ਯਾਹੂ ਇਹ ਰਿਪੋਰਟ ਕਰ ਰਿਹਾ ਵੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੁਣੀ ਬਹੁਤ ਜ਼ਿਆਦਾ ਫਰਸਟ੍ਰੇਟਡ ਆ ਵੀ ਬਹੁਤ ਘੱਟ ਲੋਕਾਂ ਨੂੰ ਅਰੈਸਟ ਕੀਤਾ ਜਾ ਰਿਹਾ ਹੈਗਾ। ਉਹਨਾਂ ਦੇ ਲਾਗੇ ਦੇ ਜਿਹੜੇ ਸੋਰਸਸ ਆ, ਇਹ ਦੱਸਦੇ ਆ ਵੀ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਆਪਣੇ ਏਡਸ ਨੂੰ ਇਹ ਕਿਹਾ ਵੀ ਨੰਬਰਸ ਆਰ ਟੂ, ਐਫ ਸ਼ਬਦ ਯੂਜ਼ ਕੀਤਾ, low, so the numbers are too F low, ਇਹ ਸ਼ਬਦ ਉਹਨਾਂ ਨੇ ਯੂਜ਼ ਕੀਤਾ ਤੇ ਕਹਿੰਦੇ ਵੀ ਜ਼ਿਆਦਾ ਤੋਂ ਜ਼ਿਆਦਾ ਬੰਦੇ ਜਿਹੜੇ ਆ ਅਰੈਸਟ ਹੋਣੇ ਚਾਹੀਦੇ ਆ। ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਦੇ ਮੁਤਾਬਕ 787 ਲੋਕਾਂ ਨੂੰ ਪਰ ਡੇ ਦੇ ਹਿਸਾਬ ਦੇ ਨਾਲ ਜਨਵਰੀ 23 ਤੋਂ ਜਨਵਰੀ 31 ਤੱਕ ਅਰੈਸਟ ਕੀਤਾ ਗਿਆ ਆ। ਕੈਰੋਲਿਨ ਲਿਓਟ, ਜੋ ਵਾਈਟ ਹਾਊਸ ਦੇ ਪ੍ਰੈਸ ਸੈਕਟਰੀ ਆ, ਉਹਨਾਂ ਨੇ ਕਿਹਾ ਵੀ ਸੋ ਫਾਰ 31 ਦਿਨਾਂ ਤੱਕ, ਜਨਵਰੀ 31 ਤੱਕ 11,000 ਕ੍ਰਿਮੀਨਲ ਨੂੰ ਅਰੈਸਟ ਕੀਤਾ ਗਿਆ ਸੀ। ਬਾਰਡਰ ਜ਼ਾਰ ਟੋਮ ਹੋਮਨ ਦੀ ਤੁਸੀਂ ਆਲਰੇਡੀ ਜਿਹੜੀ ਗੱਲ ਆ ਉਹ ਕਰ ਚੁੱਕੇ ਹੈਗੇ ਆ। ਸੋ ਬਹੁਤ ਜ਼ਿਆਦਾ ਜਿਹੜਾ ਪ੍ਰੈਸ਼ਰ ਆ, ਇਸੇ ਕਰਕੇ ICE ਦੇ ਜਿਹੜੇ ਦੋ ਮੇਨ ਅਧਿਕਾਰੀ ਸੀ ਉਹ ਰਿਜ਼ਾਈਨ ਕਰ ਗਏ ਆ। ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਆ ਵੀ ਜਿੰਨੀ ਵੀ ਵੱਧ ਤੋਂ ਵੱਧ ਗਿਣਤੀ ਆ ਉਹ ਲੋਕਾਂ ਨੂੰ ਅਰੈਸਟ ਕੀਤਾ ਜਾਵੇ ਤੇ ਡਿਪੋਰਟ ਕੀਤਾ ਜਾਵੇ। ਹੋਮਲੈਂਡ ਸਿਕਿਉਰਿਟੀ ਦੀ ਸੈਕਟਰੀ ਕ੍ਰਿਸਟੀ ਨੋਇਮ, ਉਹਨਾਂ ਨੇ ਇਹ ਕਿਹਾ ਆ ਵੀ ਅਸੀਂ ਵਾਇਲੈਂਟ ਕ੍ਰਿਮੀਨਲ ਦੇ ਮਗਰ ਜਾ ਰਹੇ ਆ ਜਿਨ੍ਹਾਂ ਨੇ ਵੱਡੇ ਕ੍ਰਾਈਮ ਕੀਤੇ ਆ, ਪਰ ਤੁਹਾਡੇ ਨਾਲ ਆਪਾਂ ਉਦਾਹਰਨਾਂ ਸਾਂਝੀਆਂ ਕੀਤੀਆਂ ਸੀ ਕੱਲ ਵੀ, ਵੀ ਕਿੱਦਾਂ ਸਕੂਲ ਜਾਂਦੇ ਇੱਕ ਬੱਚੇ ਨੂੰ ਚੱਕ ਲਿਆ, ਟੈਕਸਸ ਚ ਕਾਲਜ ਦੇ ਵਿੱਚ ਲੋਕਾਂ ਨੂੰ ਚੱਕਿਆ ਆ, ਸਟੂਡੈਂਟਸ ਨੂੰ, ਹੋਰ ਕਈ ਜਗ੍ਹਾ ਦੇ ਉੱਤੇ ਜਿਹੜੇ ਕੰਮ ਦੇ ਉੱਤੇ ਜਾ ਰਹੇ ਜਿਨ੍ਹਾਂ ਦੀ ਕੋਈ ਵਾਇਲੈਂਸ ਨਾਲ ਲੈਣਾ ਦੇਣਾ ਨਹੀਂ ਹੈ, ਉਹਨਾਂ ਨੂੰ ਵੀ ਚੱਕਿਆ ਜਾ ਰਿਹਾ ਆ। ਲਗਾਤਾਰ ਧੜਾ ਧੜ ਜਿਹੜੀਆਂ ਜੇਲ੍ਹਾਂ ਆ ਉਹ ਬਣਾਈਆਂ ਜਾ ਰਹੀਆਂ। ਗੋਟਾਮੋ ਬੇ ਦੇ ਵਿੱਚ ਜੋ ਜੇਲ੍ਹ ਆ ਉੱਥੇ 30,000 ਲੋਕਾਂ ਦੇ ਬੈੱਡ ਤਿਆਰ ਕਰ ਦਿੱਤੇ ਗਏ ਆ ਆਲਰੇਡੀ ਉੱਥੇ ਭੇਜਣ ਦੇ ਲਈ।
ਜੀ ਬਿਲਕੁਲ। ਸੋ ਇਹ ਸਾਰਾ ਕੁਝ ਇਸ ਟਾਈਮ ਜਿਹੜਾ ਹਰਜੋਤ ਸਿੰਘ ਜੀ ਚੱਲ ਰਿਹਾ ਆ। ਇਹ ਮੰਨਿਆ ਜਾਂਦਾ ਵੀ ਅਮਰੀਕਾ ਦੇ ਵਿੱਚ ਤਕਰੀਬਨ 11 ਮਿਲੀਅਨ ਇਮੀਗ੍ਰੈਂਟਸ ਯੂਐਸ ਦੇ ਵਿੱਚ ਇਲੀਗਲ ਆ ਜਾਂ ਟੈਂਪਰੇਰੀ ਸਟੇਟਸ ਵਾਲੇ ਆ। 2022 ਦੇ ਜਿਹੜੇ ਯੂਐਸ ਸਰਕਾਰ ਦੇ ਆਪਣਾ ਐਸਟੀਮੇਟ ਅੰਕੜਾ ਜਿਹੜਾ ਉਹ ਦੱਸਦਾ ਆ। ਪਰ ਉਸ ਤੋਂ ਬਾਅਦ ਦੇ ਵਿੱਚ ਹਰ ਸਾਲ ਆਪਾਂ ਨੂੰ ਪਤਾ ਵੀ ਮਿਲੀਅਨ ਮਿਲੀਅਨ ਲੋਕਾਂ ਦੀ ਐਂਟਰੀ ਜਿਹੜੀ ਹੋਈ ਆ ਬਾਈਡਨ ਹੁਣਾਂ ਦੇ ਕਾਰਜਕਾਲ ਦੇ ਵਿੱਚ, ਸੋ ਇਸ ਨੂੰ ਹੁਣ 14 ਮਿਲੀਅਨ ਤੱਕ ਮੰਨਿਆ ਜਿਹੜਾ ਉਹ ਜਾ ਰਿਹਾ ਆ। ਸੋ ICE ਦੇ ਵਿੱਚ ਜਿਹੜੇ ਵਾਸ਼ਿੰਗਟਨ ਡੀਸੀ ਦੇ ਵਿੱਚ ਤੇ ਮਿਨੀਸੋਟਾ ਦੇ ਮੇਨ ਜਿਹੜੇ ਬੰਦਿਆਂ ਨੂੰ ਲਾਹੁਣ ਦਾ ਕਾਰਨ ਹੀ ਜਿਹੜਾ ਇਸ ਦੇ ਵਿੱਚ ਇਹੀ ਆ ਵੀ ਭਾਈ ਤੁਸੀਂ ਤੇਜ਼ੀ ਨਹੀਂ ਕਰ ਰਹੇ, ਜਿਹੜੇ ਨੰਬਰ ਅਸੀਂ ਚਾਹੁੰਦੇ ਉਹ ਸਾਨੂੰ ਮਿਲ ਨਹੀਂ ਰਹੇ। ਪਰ ਇਹ ਵੀ ਆ ਹੁਣ ICE ਦੇ ਵਿੱਚ ਤਾਂ ਲਿਮਟਿਡ ਜਿਹੜੇ ਲੋਕ ਨੇ, ਹੋ ਸਕਦਾ ਵੀ ਸ਼ਾਇਦ ਇਹਨਾਂ ਨੇ ਨਵੇਂ ਜਿਹੜੇ ਬੰਦੇ ਹਾਇਰ ਕਰਨੇ ਹੁਣ, ਪਰਲੇ ਹੋਰ ਬਥੇਰੇ ਥਾਵਾਂ ਤੋਂ ਇਹਨਾਂ ਨੇ ਫਾਇਰ ਕਰਤੇ ਆ, ਸ਼ਾਇਦ ਉਹ ਇੱਧਰਲੇ ਪਾਸੇ ਜਿਹੜਾ ਉਹ ਹਾਇਰ ਇਵੈਂਚੁਅਲੀ ਜਿਹੜੇ ਉਹ ਕਰਨ। ਪਰ ਇਸ ਦੇ ਵਿੱਚ ਜਿਹੜੀਆਂ ਉਹ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ। ਉਧਰ ਜਿਹੜੀਆਂ ਕੁਛ 27 ਜਿਹੜੀਆਂ ਧਾਰਮਿਕ ਜਥੇਬੰਦੀਆਂ ਆ, ਉਹਨਾਂ ਦੇ ਗਰੁੱਪ ਨੇ ਸੂ ਕੀਤਾ ਆ ਵੀ immigration arrest house of worship ਦੇ ਵਿੱਚ ਉਸ ਨੂੰ ਬਲੌਕ ਕੀਤਾ ਜਾਵੇ। ਪਿਛਲੇ ਕਾਰਜਕਾਲ ਦੇ ਵਿੱਚ, ਪਿਛਲੇ ਪ੍ਰਸ਼ਾਸਨ ਦੇ ਵਿੱਚ ਉਹਨਾਂ ਨੇ ਸਕੂਲਸ ਨੂੰ ਤੇ ਹਾਊਸ ਆਫ ਵਰਸ਼ਿਪਸ ਆ, ਚਰਚਿਸ ਨੂੰ ਜਾਂ ਧਾਰਮਿਕ ਸਥਾਨਾਂ ਨੂੰ ਐਗਜ਼ੈਂਪਟ ਕੀਤਾ ਸੀਗਾ ਵੀ ਇੱਥੇ ਜਿਹੜੀ ਛਾਪੇਮਾਰੀ ਨਹੀਂ ਹੋਊਗੀ। ਪਰ ਪ੍ਰੈਜ਼ੀਡੈਂਟ trump ਨੇ ਪਹਿਲੇ ਦਿਨ ਹੀ ਆਉਂਦਿਆਂ ਉਸ ਐਗਜ਼ੈਂਪਸ਼ਨ ਨੂੰ ਹਟਾ ਦਿੱਤਾ ਸੀ, ਜਿਸ ਵਿੱਚ ਸਕੂਲ ਤੇ ਧਾਰਮਿਕ ਥਾਵਾਂ ਦੇ ਉੱਤੇ ਵੀ ਜਿਹੜੀ ਛਾਪੇਮਾਰੀ ਆ ਉਹ ਕਰਨ ਦੀ ਉਹਨਾਂ ਨੇ ਇਜਾਜ਼ਤ ਦੇ ਦਿੱਤੀ ਸੀ। 2 ਦਰਜਨ ਕ੍ਰਿਸਚਨ ਤੇ ਜਿਹੜੇ ਜਿਊਇਸ਼ ਗਰੁੱਪਸ ਆ, ਉਹਨਾਂ ਨੇ ਇੱਕ ਫੈਡਰਲ ਲਾਸੂਟ trump ਹੁਣਾਂ ਦੀ ਉਸ ਡਿਸੀਜਨ ਨੂੰ ਓਵਰਟਰਨ ਕਰਨ ਦੇ ਲਈ ਜਿਹੜਾ ਉਹ ਲਾਸੂਟ ਕਰ ਦਿੱਤਾ ਆ। ਡਿਸਟ੍ਰਿਕਟ ਆਫ ਕੋਲੰਬੀਆ ਦੇ ਵਿੱਚ ਕੱਲ ਇਹ ਜਿਹੜਾ ਲਾਸੂਟ ਆ ਉਹ ਫਾਈਲ ਕੀਤਾ ਗਿਆ। 27 ਜਿਹੜੇ ਧਾਰਮਿਕ ਗਰੁੱਪ ਆ, ਉਹਨਾਂ ਨੇ ਸਾਂਝੇ ਤੌਰ ਦੇ ਉੱਤੇ ਕਹਿੰਦੇ ਵੀ ਅਸੀਂ ਮਿਲੀਅਨਸ ਆਫ ਅਮਰੀਕਨਸ ਨੂੰ ਰਿਪਰੈਜ਼ੈਂਟ ਜਿਹੜੇ ਆ ਉਹ ਕਰਦੇ ਆ ਤੇ ਅਸੀਂ ਨਹੀਂ ਚਾਹੁੰਦੇ ਵੀ ਧਾਰਮਿਕ ਥਾਵਾਂ ਦੇ ਉੱਤੇ ਜਿਹੜੀ ਆ ਉਹ ਛਾਪੇਮਾਰੀ ਜਿਹੜੀ ਉਹ ਕੀਤੀ ਜਾਵੇ। ਸੋ ਦੇਖੋ ਵੀ ਇਸ ਤਰੀਕੇ ਦੇ ਨਾਲ ਅੱਗੇ ਕੀ ਬਣਦਾ ਆ। ਇੱਕ ਪਾਸੇ ਜਿਹੜੇ ਹਰਜੋਤ ਸਿੰਘ ਜੀ, ਉਹ ਵੀ ਲੋਕ ਨੇ ਜਿਹੜੇ trump ਹੋਣਾ ਦੇ ਸਪੋਰਟ 'ਚ ਆ, ਉਹ ਕ੍ਰਿਸਚੀਅਨ ਵੀ ਨੇ, ਕੈਥੋਲਿਕ ਵੀ ਨੇ, ਹੋਰ ਧਰਮਾਂ ਦੇ ਵੀ ਆ, ਪਰ ਹੁਣ ਜਦੋਂ ਉਹਨਾਂ ਦੇ ਧਾਰਮਿਕ ਸਥਲਾਂ ਤੇ, ਚਾਹੇ ਉਹ ਸਿਨੇਗੋਗ ਆ, ਚਾਹੇ ਉਹ ਚਰਚ ਆ, ਚਾਹੇ ਉਹ ਮੰਦਿਰ ਹੋਵੇ, ਚਾਹੇ ਉਹ ਗੁਰਦੁਆਰਾ ਆ, ਚਾਹੇ ਉਹ ਮਸਜਿਦ ਹੋਵੇ, ਵੀ ਉੱਥੇ ਜਿਹੜੀ ਹੁਣ ਛਾਪੇਮਾਰੀ ਕਰਨ ਦੀ ਚੀਜ਼ ਨੂੰ ਜਿਹੜੀ ਇਹ ਰੋਕਣ ਦੀ ਗੱਲ ਜਿਹੜੀ ਉਹ ਆਖ ਰਹੇ ਆ, ਜਿਹੜੀ trump ਹੋਣਾ ਨੇ ਐਗਜ਼ੈਂਪਸ਼ਨ ਜਿਹੜੀ ਉਹ ਚੁੱਕ ਦਿੱਤੀ ਸੀਗੀ। ਸੋ ਇੱਕ ਜਿਹੜਾ ਨਵਾਂ ਲਾਸੂਟ ਆ ਇਸ ਨੂੰ ਜਿਹੜਾ ਹੁਣ ਲਿਆਂਦਾ ਗਿਆ। ਸੋ ਦੇਖੋ ਇਸ ਦੇ ਉਲਟ ਵੀ ਜਿਹੜਾ ਹੁਣ ਕੀ ਫੈਸਲਾ ਇਵੈਂਚੁਅਲੀ ਇਸ ਲਾਸੂਟ ਦਾ ਬਣ ਕੇ ਨਿਕਲਦਾ ਹੈ।
ਸੋ 27 ਆਰਗੇਨਾਈਜੇਸ਼ਨ ਦੇ ਵਿੱਚ ਨਾ ਤਾਂ ਕੋਈ ਮਸਜਿਦ ਆ, ਨਾ ਮੰਦਿਰ ਆ, ਨਾ ਗੁਰੂ ਘਰ ਆ। ਸੋ ਜਦੋਂ ਕਿਸੇ ਨਾਲ ਧੱਕਾ ਹੁੰਦਾ ਹੈ ਨਾ, ਤੇ ਫੇਰ ਸਾਰਿਆਂ ਨੂੰ ਜੁਆਇਨ ਕਰਨਾ ਚਾਹੀਦਾ ਹੈਗਾ, ਤੇ ਜਦੋਂ ਤੁਹਾਡੇ ਨਾਲ ਫਿਰ ਧੱਕਾ ਹੋਣਾ, ਫਿਰ ਤੁਸੀਂ ਕਹਿਣਾ ਜੀ ਸਾਡੇ ਨਾਲ ਕੋਈ ਸਾਥ ਨਹੀਂ ਦੇ ਰਿਹਾ ਹੈਗਾ। ਸੋ ਇਹ ਕਿਉਂਕਿ ਇਹ ਆਜ਼ਾਦ ਮੁਲਕ ਆ, ਹਰ ਇੱਕ ਨੂੰ ਹੱਕ ਹੈਗਾ ਕੋਈ ਆਪਣਾ ਜਿਹੜਾ ਐਕਸਪ੍ਰੈਸ਼ਨ ਆ ਉਹਨੂੰ ਪ੍ਰੈਜ਼ੈਂਟ ਕਰਨ ਦਾ, ਹਰ ਇੱਕ ਨੂੰ ਹੱਕ ਆ ਲਾਸੂਟ ਫਾਈਲ ਕਰਨ ਦਾ।
ਧਰਮ